ਸੰਗਰੂਰ ਜ਼ਿਲ੍ਹੇ ਵਿੱਚ ਪੈਂਦੇ ਪਿੰਡ ਪਾਤੜਾਂ ਤੋਂ ਇੱਕ ਬਹੁਤ ਹੀ ਨਿੰਦਣਯੋਗ ਘਟਨਾ ਜਿਹੜੀ ਉਹ ਸਾਹਮਣੇ ਆ ਰਹੀ ਹੈਗੀ, ਜਿੱਥੇ ਪੰਜਾਬ ਖੇਤ ਮਜ਼ਦੂਰ ਯੂਨੀਅਨ ਦੇ ਸੂਬਾ ਆਗੂ Harbhagwan singh moonak ਹੋਰਾਂ ਦੀ ਇੱਕ ਘੜੰਮ ਚੌਧਰੀਆਂ ਦੇ ਟੋਲੇ ਵੱਲੋਂ ਕੁੱਟਮਾਰ ਆ ਜਿਹੜੀ ਉਹ ਕੀਤੀ ਗਈ ਹੈਗੀ। ਸੋ ਇਹ ਘਟਨਾ ਬਹੁਤ ਹੀ ਨਿੰਦਣਯੋਗ ਆ, ਇਹਦੀ ਜਿੰਨੀ ਨਿੰਦਿਆ ਕੀਤੀ ਜਾਵੇ ਉਨੀ ਘੱਟ ਹੈਗੀ। ਦੱਸ ਦਈਏ ਕਿ ਮੂਨਕ ਹੋਰੀ ਸੰਗਰੂਰ ਦੇ ਡੀਸੀ ਦਫ਼ਤਰ ਦੇ ਸਾਹਮਣੋਂ ਆਪਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਲੰਘ ਰਹੇ ਸੀ, ਜਿੱਥੇ ਇਸ ਘੜੰਮ ਚੌਧਰੀਆਂ ਦੇ ਟੋਲੇ ਵੱਲੋਂ ਉਹਨਾਂ ਨੂੰ ਘੇਰਿਆ ਜਾਂਦਾ, ਬੁਰੀ ਤਰ੍ਹਾਂ ਉਹਨਾਂ ਦੀ ਕੁੱਟਮਾਰ ਕੀਤੀ ਜਾਂਦੀ ਹੈ, ਜਿਹਦੀ ਵੀਡੀਓ ਜਿਹੜੀ ਉਹ ਲਗਾਤਾਰ ਵਾਇਰਲ ਹੋ ਰਹੀ ਹੈਗੀ। ਗੱਲ ਇੱਥੇ ਨਹੀਂ ਖਤਮ ਹੁੰਦੀ, ਕੁੱਟਮਾਰ ਦੇ ਦੌਰਾਨ ਉਹਨਾਂ ਦੀ ਪੱਗ ਆ ਜਿਹੜੀ ਉਹ ਉਤਾਰ ਦਿੱਤੀ ਜਾਂਦੀ ਹੈ। ਬਹੁਤ ਹੀ ਸ਼ਰਮਨਾਕ ਕਾਰਾ ਸੀ, ਅਸੀਂ ਇਹਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਿਆ ਕਰਦੇ ਹੈਗੇ ਹਾਂ। ਸੋ ਇਸ ਘਟਨਾ ਨੂੰ ਅੰਜਾਮ ਜਿਹੜਾ ਦਿੱਤਾ ਗਿਆ ਉਹ ਕਿਸੇ ਪਰਸਨਲੀ ਰੰਜਿਸ਼ ਕਰਕੇ ਨਹੀਂ ਦਿੱਤਾ ਗਿਆ, ਉਹਨਾਂ ਦੀ ਕੁੱਟਮਾਰ ਕਿਸੇ ਪਰਸਨਲੀ ਰੰਜਿਸ਼ ਕਰਕੇ ਨਹੀਂ ਹੋਈਗੀ, ਸਗੋਂ ਇਹਦੇ ਪਿੱਛੇ ਇੱਕ ਬਹੁਤ ਵੱਡਾ ਸੰਘਰਸ਼ ਹੈਗਾ ਗਾ। ਉਹ ਸੰਘਰਸ਼ ਆ ਪੰਚਾਇਤੀ ਜ਼ਮੀਨਾਂ ਦੇ ਵਿੱਚੋਂ ਦਲਿਤਾਂ ਦੀ, ਮਜ਼ਦੂਰਾਂ ਦੀ ਤੀਜੇ ਹਿੱਸੇ ਦੀ ਜਿਹੜੀ ਜ਼ਮੀਨ ਆ, ਜਿਹੜੇ ਉਹਨਾਂ ਦਾ ਬਣਦਾ ਹਿੱਸਾ ਏ, ਉਸ ਹਿੱਸੇ ਨੂੰ ਲੈ ਕੇ ਹੱਕ ਦੀ ਜਿਹੜੀ ਉਹ ਲੜਾਈ ਆ ਸੰਗਰੂਰ ਜ਼ਿਲ੍ਹੇ ਦੇ ਵਿੱਚ ਚੱਲ ਰਹੀ ਹੈਗੀ। ਤਾਂ ਉਹਦੇ ਤਹਿਤ ਪਾਤੜਾਂ ਦੇ ਵਿੱਚ ਵੀ ਜਿਹੜੀ ਪੰਜਾਬ ਖੇਤ ਮਜ਼ਦੂਰ ਯੂਨੀਅਨ ਲੰਮੇ ਸਮੇਂ ਤੋਂ ਇਹ ਸੰਘਰਸ਼ ਲੜ ਰਹੀ ਹੈਗੀ। ਸੋ ਇਹਦੇ ਤਹਿਤ ਇਹ ਯੂਨੀਅਨ Harbhagwan singh moonak ਹੋਰੀ ਦਲਿਤਾਂ ਨੂੰ, ਮਜ਼ਦੂਰਾਂ ਨੂੰ ਤੀਜੇ ਹਿੱਸੇ ਦੀ ਪੰਚਾਇਤੀ ਜ਼ਮੀਨ ਦਿਵਾਉਣ ਦੇ ਵਿੱਚ ਕਾਮਯਾਬ ਹੋਏ ਆ। ਸੋ ਇਹਦੇ ਤਹਿਤ ਜਿਹੜੇ ਘੜੰਮ ਚੌਧਰੀ ਆ ਉੱਥੋਂ ਦੇ, ਉਹਨਾਂ ਨੂੰ ਇਹ ਗੱਲ ਹਜਮ ਨਹੀਂ ਹੋਈ ਤੇ ਮੂਨਕ ਹੋਰੀ ਉਹਨਾਂ ਦੀਆਂ ਅੱਖਾਂ ਦੇ ਵਿੱਚ ਰੋੜਾਂ ਦੀ ਤਰ੍ਹਾਂ ਰੜਕ ਰਹੇ ਸੀਗੇ, ਜਿਹਦੇ ਕਰਕੇ ਲੰਮੇ ਸਮੇਂ ਤੋਂ ਇਹ ਘੜੰਮ ਚੌਧਰੀ ਉਹਨਾਂ ਦਾ ਪਿੱਛਾ ਕਰ ਰਹੇ ਸੀ ਔਰ ਇਸ ਗੱਲ ਦੀ ਜਾਂਚ ਪੜਤਾਲ ਕਰ ਰਹੇ ਸੀ ਕਿ ਉਹ ਕਿੱਥੇ ਬਹਿੰਦੇ ਆ, ਕਿੱਥੇ ਉੱਠਦੇ, ਕਿੱਥੇ ਜਾਂਦੇ ਆ। ਸੋ ਜਿਹਦੇ ਦੌਰਾਨ ਉਹਨਾਂ ਦਾ ਪਿੱਛਾ ਕਰਦਿਆਂ ਕਰਦਿਆਂ ਡੀਸੀ ਦਫ਼ਤਰ ਸੰਗਰੂਰ ਦੇ ਸਾਹਮਣੇ ਉਹਨਾਂ ਦੀ ਬੁਰੀ ਤਰ੍ਹਾਂ ਕੁੱਟਮਾਰ ਕਰਕੇ ਉਹਨਾਂ ਦੀ ਪੱਗ ਆ ਜਿਹੜੀ ਉਹ ਉਤਾਰ ਦਿੱਤੀ ਗਈ ਹੈਗੀ। ਸੋ ਮਜ਼ਦੂਰ ਜਦੋਂ ਆਪਣਾ ਹੱਕ ਮੰਗਦੇ ਆ, ਹਿੱਸੇ ਦੀ ਜ਼ਮੀਨ ਮੰਗਦੇ ਆ, ਭਾਵੇਂ ਉਹ ਲੈਂਡ ਸੀਜ਼ ਐਕਟ ਨੂੰ ਲਾਗੂ ਕਰਾਉਣ ਦੀ ਗੱਲ ਹੋਵੇ ਜਾਂ ਪੰਚਾਇਤੀ ਜ਼ਮੀਨਾਂ ਵਿੱਚੋਂ ਤੀਜੇ ਹਿੱਸੇ ਦੀ ਜ਼ਮੀਨ ਆ ਜਿਹੜੀ ਉਹ ਲੈਣ ਦੀ ਗੱਲ ਹੋਵੇ, ਤਾਂ ਹਿੱਸਾ ਮੰਗਦੇ ਇਹਨਾਂ ਮਜ਼ਦੂਰਾਂ ਦੇ ਉੱਤੇ ਇਹਨਾਂ ਘੜੰਮ ਚੌਧਰੀਆਂ ਦੇ ਵੱਲੋਂ ਹਮਲਾ ਕਰਨਾ ਇਹ ਬਹੁਤ ਨਿੰਦਣਯੋਗ। ਉਹਨਾਂ ਦੇ ਮਨਾਂ ਦੇ ਵਿੱਚ ਇਹ ਡਰ ਪੈਦਾ ਹੋ ਗਿਆ ਕਿ ਇਹ ਮਜ਼ਦੂਰ ਆ ਜਿਹੜੇ, ਇਹ ਜਿਹੜੇ ਦਲਿਤ ਆ, ਜਿਹੜੇ ਸਾਡੀਆਂ ਖੁਰਲੀਆਂ ਦੇ ਵਿੱਚ ਹੱਥ ਮਾਰਦੇ ਆ, ਜਿਹੜੇ ਚੰਗਾ ਕੱਪੜਾ ਨਹੀਂ ਪਹਿਨਦੇ, ਜਿਹੜੇ ਇਸ ਤਰੀਕੇ ਦੇ ਨਾਲ ਮਜ਼ਦੂਰੀ ਕਰਦੇ ਹੈਗੇ, ਭੁੱਖ ਨੰਗ ਨਾਲ ਘੁਲਦੇ ਆ, ਕੀੜੇ ਮਕੌੜਿਆਂ ਦੀ ਜ਼ਿੰਦਗੀ ਜਿਉਂਦੇ ਆ, ਕਿਤੇ ਉਹ ਜ਼ਮੀਨਾਂ ਦੇ ਮਾਲਕ ਨਾ ਬਣ ਜਾਣ। ਇਸ ਗੱਲ ਦੇ ਡਰੋਂ ਉਹ ਜਿਹੜਾ ਉਹ ਹੱਥਾਂ ਪੈਰਾਂ ਵਿੱਚ ਆਏ ਹੋਏ ਆ ਤੇ ਮਜ਼ਦੂਰ ਆਗੂਆਂ ਦੇ ਇਸ ਤਰੀਕੇ ਦੇ ਨਾਲ ਕੁੱਟਮਾਰ ਕਰ ਰਹੇ ਹੈਗੇ ਆ। ਗੱਲ ਇੱਥੇ ਨਹੀਂ ਖਤਮ ਹੁੰਦੀ, ਸਗੋਂ ਸਰਕਾਰ ਨੂੰ ਵੀ ਭਾਜੜਾਂ ਪਈਆਂ ਹੋਈਆਂ, ਕਿਉਂਕਿ ਜਦੋਂ ਮਜ਼ਦੂਰ ਤੀਜੇ ਹਿੱਸੇ ਦੀ ਜ਼ਮੀਨ ਦੀ ਗੱਲ ਕਰੀਏ ਜਾਂ ਲੈਂਡ ਸੀਜ਼ ਐਕਟ ਦੇ ਤਹਿਤ ਜ਼ਮੀਨਾਂ ਵੰਡਾਉਣ ਦੀ ਗੱਲ ਕਰੀਏ, ਪਿਛਲੇ ਦਿਨੀ 930 ਏਕੜ ਜ਼ਮੀਨ ਆ ਜਿਹੜੀ ਉਹ ਉਹਦੇ ਤੇ ਕਬਜ਼ਾ ਕਰਨ ਦੀ ਗੱਲ ਕੀਤੀ ਮਜ਼ਦੂਰਾਂ ਨੇ, ਤਾਂ ਉਸ ਇਕੱਠ ਨੂੰ, ਉਹਨਾਂ ਮਜ਼ਦੂਰਾਂ ਦੇ ਵੱਡੇ ਇਕੱਠ ਨੂੰ ਜਿਹੜਾ ਉਹ ਸਰਕਾਰ ਨੇ ਜਿਹੜਾ ਉਹ ਫੜ ਫੜ ਕੇ ਜੇਲ੍ਹਾਂ ਦੇ ਵਿੱਚ ਲਗਭਗ 800 ਮਜ਼ਦੂਰ ਨੂੰ ਡੱਕਿਆ ਹੈਗਾ, ਜਾਂ ਫਿਰ ਮਜ਼ਦੂਰ ਆਗੂਆਂ ਨੂੰ ਮੀਟਿੰਗ ਦਾ ਬਹਾਨਾ ਲਾ ਕੇ ਸਰਕਾਰ ਆ ਜਿਹੜੀ ਉਹ ਜੇਲ੍ਹਾਂ ਦੇ ਵਿੱਚ ਡੱਕ ਰਹੀ ਹੈਗੀ ਆ। ਪਰ ਸਰਕਾਰ ਨੂੰ ਜਾਂ ਇਹ ਘੜੰਮ ਚੌਧਰੀਆਂ ਨੂੰ ਇਹ ਗੱਲ ਯਾਦ ਰੱਖਣੀ ਚਾਹੀਦੀ ਆ ਕਿ ਸਪਰਿੰਗ ਨੂੰ ਤੁਸੀਂ ਜਿੰਨਾ ਵੀ ਦਬਾਓਗੇ, ਉਹ ਸਪਰਿੰਗ ਓਨੀ ਤੜ ਦੇ ਨਾਲ ਉੱਪਰ ਨੂੰ ਉੱਠਦਾ ਹੈ। ਸੋ ਇਹ ਲੋਕ, ਇਹ ਕਿਰਤੀ ਲੋਕ, ਕਾਮੇ ਲੋਕ ਵੀ ਇੱਕ ਇਸ ਸਪਰਿੰਗ ਦੀ ਤਰ੍ਹਾਂ ਹੈ, ਜਿੰਨਾ ਤੁਸੀਂ ਇਹਨਾਂ ਨੂੰ ਨੱਪਣ ਦੀ ਕੋਸ਼ਿਸ਼ ਕਰੋਗੇ ਓਨੇ ਹੀ ਪ੍ਰੈਸ਼ਰ ਦੇ ਨਾਲ ਇਹ ਲੋਕ ਉੱਪਰ ਉੱਠਣਗੇ। ਸੋ ਇਹਨਾਂ ਮਜ਼ਦੂਰਾਂ ਦੇ ਇਸ ਸੰਘਰਸ਼ ਨੂੰ ਦਬਾਇਆ ਨਹੀਂ ਜਾ ਸਕਦਾ। ਤੁਸੀਂ ਜਿੰਨੀ ਮਰਜ਼ੀ ਕੁੱਟਮਾਰ ਕਰ ਲਓ, ਜਿੰਨਾ ਮਰਜ਼ੀ ਜੇਲ੍ਹਾਂ ਦੇ ਵਿੱਚ ਡੱਕ ਲਓ, ਇਹ ਮਜ਼ਦੂਰ ਇਸੇ ਤਰੀਕੇ ਦੇ ਨਾਲ ਅੱਗੇ ਵਧਦੇ ਰਹਿਣਗੇ। ਸੋ ਇਹ ਘਟਨਾ ਬਹੁਤ ਹੀ ਜਿਹੜੀ ਮਾੜੀ ਆ, ਨਿੰਦਣਯੋਗ ਆ। ਇੱਕ ਵਾਰ ਫਿਰ ਅਸੀਂ ਸਖਤ ਸ਼ਬਦਾਂ ਦੇ ਵਿੱਚ ਇਹਨਾਂ ਦੀ ਨਿੰਦਾ ਕਰਦੇ ਹਾਂ।